ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਰ ਜੀ, ਆਪਾਂ ਨਵੀਂ ਜਾਣਕਾਰੀ ਦੇ ਰਹੇ ਹਾਂ। ਵੇਖੋ ਕੁਦਰਤ ਦੇ ਰੰਗ ਜੀ, ਹਾੜ ਮਹੀਨੇ 'ਚ ਧੁੰਦ, ਮੀਂਹ ਪਿਆ ਕੇ ਹਟਿਆ ਜੀ, ਪਰਸੋਂ ਪਿਆ ਸੀ, ਕੱਲ੍ਹ ਪਿਆ, ਤਾਂ ਅੱਜ ਵੇਖੋ ਵਾਹਿਗੁਰੂ ਨੇ ਧੁੰਦ ਲਿਆਂਦੀ। ਕੁਦਰਤ ਦੇ ਰੰਗ ਹੈ ਜੀ। ਵਾਹ ਪਰਮਾਤਮਾ, ਵਾਹ ਵਾਹਿਗੁਰੂ ਜੀ, ਤੇਰੇ ਰੰਗ ਨਿਆਰੇ। ਤੁਹਾਨੂੰ ਦਿਖਾ ਰਹੇ ਹਾਂ ਕਿ ਤੁਹਾਨੂੰ ਦੱਸ ਰਹੇ ਹਾਂ ਅਸੀਂ ਕਿ ਊਂ ਤਾਂ ਵੈਸੇ ਤਾਂ ਧੁੰਦ ਪੈਂਦੀ ਆ ਸਿਆਲ 'ਚ, ਪੋਹ ਮਾਘ 'ਚ, ਦਸੰਬਰ ਜਨਵਰੀ 'ਚ, ਤੇ ਹੁਣ ਪਈ ਜਾਂਦੀ ਹੈ ਜੀ। ਵੇਖੋ ਕੁਦਰਤ ਦੇ ਰੰਗ, ਹਾੜ ਮਹੀਨੇ 'ਚ ਵੀ ਧੁੰਦ ਪੈ ਗਈ। ਇਹ ਰੱਬ ਦੇ ਰੰਗ ਨਿਆਰੇ ਹੈ ਜੀ, ਇਹ ਕੁਛ ਵੀ ਕਰ ਸਕਦਾ। ਸਿਆਲ 'ਚ ਗਰਮੀ ਲਿਆ ਸਕਦਾ ਹੈ ਤੇ ਗਰਮੀ 'ਚ ਪਾਲਾ ਲਵਾ ਸਕਦਾ ਹੈ। ਇਹਨੂੰ ਕੁਦਰਤ ਕਹਿੰਦੇ ਆ ਜੀ। ਵਾਹਿਗੁਰੂ ਦੀ ਮਰਜ਼ੀ ਚੱਲਦੀ ਹੈ ਜੀ। ਲੋਕੀ ਕਹਿ ਦਿੰਦੇ ਅਸੀਂ ਆਹ ਕਰਦੇ ਆਹ ਕਰਦੇ ਹਾਂ, ਨਹੀਂ ਜੀ, ਵਾਹਿਗੁਰੂ ਚਾਹੁੰਦਾ ਜੋ ਉਹੀ ਹੁੰਦਾ, ਉਹਦੇ ਬਿਨਾਂ ਪੱਤਾ ਨਹੀਂ ਹਿਲਦਾ ਜੀ। ਤੇ ਅੱਜ ਕੱਲ੍ਹ ਅੱਜ ਹੁਣ ਜਾਨਵਰ ਵੀ ਪੂਰੇ ਖੁਸ਼ ਹੋ ਗਏ, ਜੀਵ ਜੰਤੂ, ਪਾਣੀ ਮਿਲ ਗਿਆ ਪੀਣ ਨੂੰ, ਠੰਡ ਹੋ ਗਈ, ਬਹੁਤ ਗਰਮੀ ਸੀ ਜੀ, ਫਸਲ ਚੱਲ ਪਊ ਇੰਨੇ ਨਾਲ। ਸਾਰਿਆਂ ਦੇ ਸਾਰਿਆਂ ਦਾ ਭਲਾ ਹੋਇਆ, ਕਿਸਾਨਾਂ ਦਾ, ਸਾਰਿਆਂ ਦਾ। ਐਂ ਧੁੰਦ ਆਊ ਦੋ ਚਾਰ ਦਿਨ ਕੋਈ ਤੇ ਫਸਲਾਂ ਵਧੀਆ ਚੱਲ ਪੈਣਗੀਆਂ, ਨਹੀਂ ਤਾਂ ਬਾਗ ਜਵਾਰਾਂ ਨਰਮੇ ਮੱਚ ਮੱਚੀ ਜਾਂਦੇ ਸੀਗੇ। ਆਹ ਜਾਵਨ ਦਾ ਬੂਟਾ ਜੀ ਲੱਗਿਆ ਜਾਵਨ। ਬੜੇ ਪਰਮਾਤਮਾ ਨੇ ਸੁਣੀ, ਬੜੀ ਰੰਗ ਲਾਏ ਜੀ ਵਾਹਿਗੁਰੂ ਨੇ। ਆਹ ਵੇਖਾਂ ਜੀ, ਜਾਵਨ ਲੱਗੇ, ਭਰਿਆ ਬੂਟਾ ਲਗਭਗ, ਥੋੜ੍ਹੇ ਤਾਂ ਲੱਗੇ, ਠਾਂ ਲੱਗੇ ਨਹੀਂ। ਵਾਹਿਗੁਰੂ। ਤੇ ਇੱਕ ਕਮੈਂਟ ਕਰਕੇ ਦੱਸਿਆ ਕਰੋ ਜੀ ਲਾਈਵ ਕਿਵੇਂ ਲੱਗਿਆ, ਸਹੀ ਆ ਆਪਾਂ ਕਿ ਕਿਵੇਂ ਪਾ ਰਹੇ ਹਾਂ। ਤੇ ਸ਼ੇਅਰ ਕਰ ਦਿਓ ਜ਼ਰੂਰ ਲਾਈਵ ਨੂੰ।
ਵਾਹ ਵਾਹਿਗੁਰੂ, ਤੇਰੇ ਰੰਗ ਨਿਆਰੇ। ਆਪਾਂ ਬਸ ਆਹ ਹੀ ਦੱਸ ਰਹੇ ਹਾਂ ਕਿ ਸਿਆਲ 'ਚ ਵੇਖੋ, ਆ ਗਰਮੀ 'ਚ ਵੇਖੋ ਧੁੰਦ ਪੈਂਦੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ, ਸਬਸਕ੍ਰਾਈਬ ਕਰਿਓ, ਸਪੋਰਟ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ ਵੀਰ ਜੀ।